ਸੋ ਦੋਸਤੋ, ਦੱਸਦੇ ਹਾਂ ਤੁਹਾਨੂੰ Diljit Dosanjh ਦੀ ਕੀ ਕੰਟਰੋਵਰਸੀ ਚੱਲ ਰਹੀ ਆ ਇਸ ਸਮੇਂ। ਦੋਸਤੋ, Diljit Dosanjh ਜਾਂਦੇ ਨੇ KBC ਕੌਣ ਬਣੇਗਾ ਕਰੋੜਪਤੀ ਦੇ ਇੱਕ ਐਪੀਸੋਡ ਦੇ ਵਿੱਚ ਅਤੇ ਜਿੱਥੇ ਉਹ ਮੁਲਾਕਾਤ ਕਰਦੇ ਨੇ Amitabh Bachchan ਨਾਲ ਅਤੇ ਉਹ ਲਾਉਂਦੇ ਨੇ ਰਿਸਪੈਕਟ ਵਜੋਂ Amitabh Bachchan ਦੇ ਪੈਰੀ ਹੱਥ ਅਤੇ ਆਪਣੇ ਸਿੱਖ ਲੋਕਾਂ ਦੇ ਵੱਲੋਂ ਆਉਂਦੀ ਆ ਧਮਕੀ Diljit Dosanjh ਨੂੰ ਵੀ ਤੂੰ ਗਲਤ ਕੀਤਾ ਆ ਵੀ Amitabh Bachchan ਦੇ ਪੈਰੀ ਹੱਥ ਲਾਇਆ, ਕਿਉਂਕਿ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਬਾਕੀ ਫਿਰ ਗੱਲਬਾਤ ਹੁੰਦੀ ਆ ਬਈ ਤੂੰ ਜਿਹੜਾ ਐਪੀਸੋਡ ਕਰਕੇ ਆਇਆ ਹੈ ਉਹ 31 ਅਕਤੂਬਰ ਨੂੰ ਹੋਣਾ ਆ ਰਿਲੀਜ਼। ਬਾਕੀ ਤੁਹਾਨੂੰ 31 ਅਕਤੂਬਰ ਦਾ ਇਤਿਹਾਸ ਵੀ ਪਤਾ ਹੀ ਆ ਅਤੇ ਇਸ ਕਰਕੇ ਵੀ ਇਹ ਸਿੱਖਾਂ ਦੇ ਵਿੱਚ ਗੁੱਸਾ ਆ ਵੀ Diljit Dosanjh ਤੋਂ ਪੈਰੀ ਹੱਥ ਲਵਾ ਕੇ ਸਿੱਖਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਆ ਅਤੇ ਐਪੀਸੋਡ ਵੀ ਉਸੇ ਹੀ ਦਿਨ ਅੱਗੇ ਪਿੱਛੇ ਕਿਉਂ ਨਹੀਂ, 31 ਹੀ ਅਕਤੂਬਰ ਨੂੰ ਕਿਉਂ ਰਿਲੀਜ਼ ਕੀਤਾ ਜਾ ਰਿਹਾ ਹੈ, ਇਹ ਵੀ ਬਹੁਤ ਵੱਡੇ ਸਵਾਲ ਖੜ੍ਹੇ ਕਰਦੇ ਆ। ਤਾਂ ਇਸ ਕਰਕੇ Diljit Dosanjh ਦਾ ਹੋ ਰਿਹਾ ਹੈ ਸਾਰੇ ਪਾਸੇ ਵਿਰੋਧ। ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।